ਖੁਦ ਮੁੱਖ ਮੰਤਰੀ ਕਾਹਦਾ ਜਿਹਦੇ ਆਖੇ ਡਿਪਾਰਟਮੈਂਟ ਨਾ ਲੱਗੇ। ਲੋਕ ਸੱਚ ਕਹਿੰਦੇ ਸੀ ਵੀ ਇਹ ਗੱਪੀ ਆ, ਡਰਾਮੇਬਾਜ਼ ਆ, ਤੇ ਵਾਕਿਆ ਹੀ ਇਹ ਡਰਾਮੇਬਾਜ਼ ਆ। ਸਾਡੇ ਮੁਲਾਜ਼ਮ ਵਰਗ ਨੇ ਬਹੁਤ ਸਾਥ ਦਿੱਤਾ ਇਹਨਾਂ ਦਾ, ਬਾਈ ਦੀਆਂ ਵੋਟਾਂ 'ਚ ਬਹੁਤ ਜ਼ਿਆਦਾ ਡਟ ਕੇ ਸਾਥ ਦਿੱਤਾ, ਪਰ ਏਡੇ ਵੱਡੇ ਡਰਾਮੇਬਾਜ਼ ਬੰਦੇ, ਸਟੇਜੀ ਬੰਦੇ ਵਾਕਿਆ ਸਟੇਜੀ ਨਿਕਲੇ ਆ।
ਤੁਹਾਨੂੰ ਲੱਗਦਾ ਫਿਰ ਤਰਨ ਤਾਰਨ ਨੂੰ ਠੱਗਣ ਆਏ ਆ ਇਹ?
ਬਿਲਕੁਲ ਠੱਗਣਾ ਜੀ, ਇਦੋਂ ਵੱਧ ਕੇ ਕੀ ਹੋ ਸਕਦਾ? ਜਿੱਦਣ ਇੱਥੇ ਤਰਨ ਤਾਰਨ ਹੜ੍ਹਾਂ ਦੀ ਮਾਰ ਹੇਠ ਸੀ, ਇਹ ਜਾ ਕੇ ਉੱਥੇ ਬਿਮਾਰ ਹੋ ਕੇ ਪੈ ਗਏ। ਪ੍ਰਸ਼ਾਸਨ ਨੂੰ ਖੁੱਲਾ ਛੱਡ ਕੇ ਪ੍ਰਸ਼ਾਸਨ ਤੋਂ ਕੰਮ ਕਰਾਉਣ ਦੀ ਬਜਾਏ ਪਾਣੀਆਂ ਚੋਂ ਹੀ ਉਤਰੇ ਫਿਰਦੇ ਗੋਡਿਆਂ ਤੱਕ ਪਜਾਮੇ ਚੜਾ ਕੇ। ਇਹ ਡਰਾਮੇਬਾਜ਼ ਆ ਜੀ, ਬਾਜੋ ਬਾਜੋ।
ਜੇ ਮਾਸਟਰ ਮਾਸਟਰ ਨੂੰ ਖੁਦ ਦਾ ਭਵਿੱਖ ਸਵਰਦਾ ਨਹੀਂ ਦਿੰਦਾ, ਫਿਰ ਉਹ ਕਿਵੇਂ ਸਵਾਰਨਗੇ ਭਵਿੱਖ?
ਦੇਖੋ ਜੀ, ਮਾਸਟਰ ਮਹਿੰਦਰ ਸਿੰਘ ਜੀ ਦਾ ਨਾਮ ਲੈ ਕੇ, ਠੀਕ ਆ, ਸਾਡੇ ਉਹ ਰਿਸਪੈਕਟਡ ਸੀਗੇ, ਸਾਨੂੰ ਐ ਲੱਗਦਾ ਸੀ ਮਾਸਟਰਾਂ ਦਾ ਬੱਚਾ ਮਾਸਟਰਾਂ ਬਾਰੇ ਸੋਚੇਗਾ, ਠੀਕ ਹੈ ਜੀ। ਮਾਸਟਰ ਦੇ ਬੱਚੇ ਨੇ ਪੈਨਸ਼ਨਾਂ ਉਹਦੇ ਮਾਤਾ ਜੀ ਨੂੰ ਤਾਂ ਜ਼ਰੂਰ ਆ ਰਹੀ ਆ, ਸਾਡੇ ਪੈਨਸ਼ਨਰ ਵੀ ਤੁਰੇ ਫਿਰਦੇ, ਪੈਨਸ਼ਨਰ ਤਾਂ ਸਾਡੋ ਸਾਨੂੰ ਡਿਪਾਰਟਮੈਂਟ ਦੇ ਅੰਡਰ ਨਹੀਂ ਕਰ ਰਹੇ, ਕੱਚੇ ਰੱਖ ਰਹੇ ਜੀ। ਅੱਜ ਤੱਕ ਸਰਵਿਸਾਂ ਲੈ ਕੇ ਸਰਵਿਸ ਸੇਮ ਬਰੋਬਰ ਦੂਜੇ ਪਰਮਾਨੈਂਟਾਂ ਦੇ ਬਰੋਬਰ ਦੇ ਰਹੇ ਆ ਜੀ ਅਸੀਂ, ਤਾਂ ਫਿਰ ਵੀ ਸਾਨੂੰ ਕੱਚੇ ਰੱਖਿਆ ਜਾਂਦਾ।
ਉਹਨਾਂ ਨਾਲੋਂ ਵੀ ਵੱਧ ਦੇ ਰਹੇ ਸਰਵਿਸਾਂ।
ਕੋਈ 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 ਦਰਵਾਜ਼ਾ ਮੁੱਖ ਮੰਤਰੀ ਸਾਹਿਬ ਦਾ ਖੁੱਲਾ ਹੈ ਤੁਹਾਡੇ ਲਈ? ਕਿਉਂਕਿ ਉਹ ਕਹਿੰਦੇ ਨੇ ਕਿ ਹਰ ਵਾਰੀ ਹਰ ਦਰਵਾਜ਼ਾ ਆਮ ਲੋਕਾਂ ਲਈ ਖੁੱਲਾ।
ਹਾਂਜੀ, ਦਰਵਾਜ਼ੇ ਸਿਰਫ ਇਸ ਕੰਮ ਲਈ ਖੁੱਲੇ ਆ ਜੀ ਵੀ ਮੀਟਿੰਗ ਕਰ ਲਓ, ਮਿੱਠੀ ਗੋਲੀ ਲੈ ਜਾਓ ਤੇ ਘਰ ਨੂੰ ਚਲੇ ਜਾਓ।
ਅੱਛਾ, ਮਿਲਦੇ ਆ ਮੁੱਖ ਮੰਤਰੀ ਸਾਹਿਬ?
ਮਿਲ ਮਿਲਦੇ ਇਸ ਤਰੀਕੇ ਆ ਵੀ ਜਿਵੇਂ ਹੁਣ ਧਰਨੇ ਲੱਗ ਗਏ ਆ, ਕਿਤੇ ਮੀਟਿੰਗ ਦੇ ਦੇਣਗੇ, ਤਿੰਨ ਤਿੰਨ ਮੀਟਿੰਗਾਂ ਲੈ ਕੇ। ਉਹ ਕਾਹਦਾ ਮੁੱਖ ਮੰਤਰੀ ਆ ਜੀ?
ਔਰ ਸਰ, ਮੀਟਿੰਗ ਵੀ ਕੋਈ ਜ਼ਿਆਦਾ ਲੰਬੀ ਨਹੀਂ ਚੱਲਦੀ, ਦਸ ਵੀਹ ਮਿੰਟ ਦੀ ਮੀਟਿੰਗ ਹੁੰਦੀ ਹੈ।
ਉਹ ਕਾਹਦਾ ਮੁੱਖ ਮੰਤਰੀ ਆ ਜਿਹੜਾ ਤਿੰਨ ਮੀਟਿੰਗਾਂ ਲੈ ਕੇ ਬੰਦੇ ਤੋਂ ਇੱਕ ਵੀ ਡਿਪਾਰਟਮੈਂਟ ਦਾ ਕੰਮ ਨਹੀਂ ਹੋ ਰਿਹਾ?
ਜਦੋਂ ਇਹ ਸਰ ਨਵੀਂ ਸਰਕਾਰ ਬਣੀ ਸੀ।
ਜੇ ਨਹੀਂ ਨਹੀਂ ਚੱਲ ਰਹੀ ਸਰਕਾਰ ਤਾਂ ਬਿਹਤਰ ਆ ਵੀ ਤੁਸੀਂ ਕਿਸੇ ਹੋਰ ਦੇ ਹੱਥ ਸੌਂਪ ਦਿਓ।
ਉਹ ਕਹਿੰਦੇ ਬਹੁਤ ਚੰਗੀ ਚਲਾ ਰਹੇ ਆ ਸਰਕਾਰ।
ਕਾਹਦੇ ਨਾਲ ਚਲਾ ਰਹੇ?
ਦੂਜਿਆਂ ਨਾਲੋਂ ਚੰਗੀ।
ਕਾਗਜ਼ਾਂ ਚਲਾ ਰਹੇ ਜੀ, ਕਾਗਜ਼ਾਂ ਚਲਾ ਰਹੇ ਜੀ।
ਉਹ ਕਹਿੰਦੇ ਦੂਜਿਆਂ ਨਾਲੋਂ ਚੰਗੇ ਆ ਅਕਾਲੀਆਂ ਕਾਂਗਰਸ।
ਬਿਲਕੁਲ, ਮੈਂ ਮੰਨ ਲੈਣਾ ਲੋਕਾਂ ਨੇ ਅਕਾਲੀਆਂ ਕਾਂਗਰਸੀਆਂ ਦੇ ਵਿਰੁੱਧ ਹੀ ਵੋਟ ਪਾ ਕੇ ਬਾਨਵੇਂ ਸੀਟਾਂ ਦਿੱਤੀਆਂ ਸੀ। ਜੇ ਅੱਜ ਚੁਰਾਨਵੇਂ ਬਣ ਚੁੱਕੇ ਆ ਹੁਣ ਤੱਕ, ਤਾਂ ਅਗਲੀ ਸੀਟ ਲਈ ਇਲੈਕਸ਼ਨ ਲੜਨ ਵਾਸਤੇ ਇੱਥੇ ਆ ਗਏ ਆ ਤਰਨਤਾਰਨ। ਮੈਂ ਤਰਨਤਾਰਨ ਦੇ ਲੋਕਾਂ ਨੂੰ ਅਪੀਲ ਕਰਦਾ, ਬਾਈ ਜੀ ਠੱਗੇ ਨਾ ਜਾਇਓ।
ਤੇਰਾਂ ਸਾਲ ਦੋ ਹਜ਼ਾਰ ਬਾਰਾਂ ਤੋਂ ਮੈਂ ਐਜ ਏ ਕੱਟਾ ਕੱਚਾ ਸ਼ਿਫਟ ਜਿਹੜਾ ਜੌਬ ਕਰ ਰਿਹਾ ਹਾਂ। ਪੰਦਰਾਂ ਹਜ਼ਾਰ ਰੁਪਇਆ ਸੈਲਰੀ ਦੇ ਰਹੇ, ਪੰਦਰਾਂ ਹਜ਼ਾਰ ਰੁਪਇਆ ਤੁਸੀਂ ਦੱਸੋ ਕਿਸੇ ਬ- ਬੰਦੇ ਦਾ ਗੁਜ਼ਾਰਾ ਹੋ ਸਕਦਾ?
ਪੰਦਰਾਂ ਹਜ਼ਾਰ ਰੁਪਇਆ ਬੇਸਿਕ ਤਨਖਾਹ ਹੈ।
ਪਰਿਵਾਰ ਪਾਲੂਗਾ, ਆਪਣਾ ਰੋਟੀ ਪਾਣੀ ਖਾਊਗਾ ਕਿ ਬੱਚੇ ਪੜਾਊਗਾ, ਦੱਸੋ ਤੁਸੀਂ?
ਤੇ ਫਿਰ ਇਹ ਗੱਲ ਮੁੱਖ ਮੰਤਰੀ ਸਾਹਿਬ ਨੂੰ ਕਹਿ ਦੇਣੀ ਸੀ, ਅੱਜ ਵੀ ਨੇੜੇ ਹੀ ਫਿਰਦੇ ਆ।
ਸਰ, ਕਈ ਕਈ ਵਾਰ ਮੀਟਿੰਗਾਂ ਹੋਈਆਂ ਜੀ, ਉਹਨਾਂ ਨੂੰ ਪਤਾ, ਸਾਰਾ ਕੁਝ ਪਤਾ ਹੈ, ਪਰ ਫਿਰ ਬਸ ਜੇ ਨੀਤ ਨਹੀਂ ਹੈਗੀ ਕਰਨ ਦੀ ਜੀ। ਨੀਤ ਹੋਵੇ ਤਾਂ ਹੋ ਸਕਦਾ ਸਾਰਾ ਕੁਝ।
ਫਿਰ ਉਹ ਉਹ ਪੈਨ ਤੁਹਾਡੇ ਲਈ ਚੱਲਦਾ ਨਹੀਂ ਜਿਹੜਾ ਕਹਿੰਦੇ ਹਰਾ ਪੈਨ?
ਸਰ, ਸਾਡੇ ਲਈ ਤਾਂ ਨਹੀਂ ਚੱਲਿਆ ਜੀ ਅੱਜ ਤੱਕ। ਸਰ, ਜਦੋਂ ਦੇਖੋ ਵੀ ਤੁਹਾਡੀ ਗੱਲਬਾਤ ਚੱਲ ਰਹੀ ਆ, ਤੁਹਾਡੀ ਗੱਲਬਾਤ ਚੱਲ ਰਹੀ ਆ, ਤੁਹਾਡੀ ਫਾਈਲ ਇੱਥੇ ਪਹੁੰਚ ਗਈ ਇੱਥੇ। ਸਰ, ਅਸੀਂ ਤਾਂ ਫਾਈਲ ਨੂੰ ਧੱਕਾ ਲਾਉਣ ਹੀ ਆਏ ਆ ਜੀ। ਸਾਡੀ ਫਾਈਲ ਪਤਾ ਨਹੀਂ ਸਾਨੂੰ ਕਿੱਥੇ ਆ। ਹਰ ਵਾਰੀ ਤੁਹਾਡੀ ਫਾਈਲ ਇੱਥੇ ਪਈ ਆ ਜੀ, ਵਿੱਤ ਮੰਤਰੀ ਕੋਲ ਪਈ, ਫਲਾਣੇ ਥਾਂ ਪਈ, ਢਿੰਗੜੇ ਥਾਂ ਪਈ ਆ ਜੀ, ਉਹ ਫਾਈਲ ਉੱਥੇ ਹੀ ਰਹਿੰਦੀ ਆ।
ਜਦੋਂ ਆਏ ਸੀ ਉਹ ਤਾਂ ਆਸ ਉਮੀਦ ਬਹੁਤ ਹੋਣੀ ਆ ਵੀ ਦੂਜਿਆਂ ਨਾਲੋਂ ਚੰਗੇ ਆ ਇਹ।
ਸਰ, ਆਸ ਤਾਂ ਹੁੰਦੀ ਆ ਜੀ। ਸਰ ਅਸ- ਸਰ ਸਾਰੇ ਪੰਜਾਬ ਦੇ।
ਸਰ ਵੋਟਾਂ ਸਰ ਵੋਟਾਂ ਪਾ ਕੇ ਵੋਟਾਂ ਪਾ ਕੇ ਹੀ ਆਮ ਆਦਮੀ ਦੀ ਸਰਕਾਰ ਬਣੀ ਸੀਗੀ। ਵੋਟਾਂ ਦੇ ਵੇਲੇ ਤਾਂ ਸਭ ਨੂੰ ਉਮੀਦ ਸੀ ਕਿ ਹਾਂ, ਇਹ ਆਮ ਆਦਮੀ ਸਰਕਾਰ ਬਣਦੀ ਆ ਤੇ ਕੋਈ ਗੱਲ ਨਹੀਂ, ਕੁਛ ਨਾ ਕੁਛ ਕੀਤਾ ਜਾਊਗਾ, ਪ- ਮਤਲਬ ਸਾਨੂੰ ਕੱਚਿਆਂ ਵਾਸਤੇ ਕੁਛ ਕੀਤਾ ਜਾਊਗਾ। ਜਿੱਦਾਂ ਭਾਜੀ ਉਹਨਾਂ ਨੇ ਦੱਸਿਆ ਕਿ ਇਹ ਬਾਰਾਂ ਸਾਲ ਤੋਂ ਨੇ, ਕਈ ਪੰਦਰਾਂ ਪੰਦਰਾਂ ਸਾਲ ਤੋਂ ਵੀ ਜੌਬ ਕਰ ਰਹੇ ਨੇ ਪੰਦਰਾਂ ਹਜ਼ਾਰ ਰੁਪਏ ਤੇ। ਤੁਸੀਂ ਆਪ ਦੱਸੋ, ਪੰਦਰਾਂ ਹਜ਼ਾਰ ਰੁਪਏ ਨਾਲ ਕਿਹਦਾ ਗੁਜ਼ਾਰਾ ਹੋ ਸਕਦਾ ਹੈ?